ਪੰਜਾਬ ਦੀਆਂ Panchayati ਚੋਣਾਂ ਦਾ ਹੋਇਆ ਫਾਈਨਲ। 15 ਅਕਤੂਬਰ ਨੂੰ ਚੋਣਾਂ ਹੋਣਗੀਆਂ ਪਿੰਡਾਂ ਦੇ ਵਿੱਚ ਸਰਪੰਚਾਂ ਪੰਚਾਂ ਦੀਆਂ। ਚੋਣ ਕਮਿਸ਼ਨ ਨੇ ਕਰ ਦਿੱਤਾ ਐਲਾਨ, ਅੱਜ ਤੋਂ ਹੋ ਗਿਆ ਚੋਣ ਜਾਬਤਾ ਲਾਗੂ। ਕਿਸ ਤਰ੍ਹਾਂ ਪੰਚਾਂ ਸਰਪੰਚਾਂ ਦੀ ਚੋਣ ਹੋਵੇਗੀ, ਕਿੰਨਾ ਖਰਚਾ ਹੋਵੇਗਾ ਨੋਮੀਨੇਸ਼ਨ ਫਾਈਲਾਂ ਦਾ, ਕਿਹੜੀ ਤਰੀਕਾਂ ਨੂੰ ਫਾਈਲਾਂ ਭਰਨੀਆਂ ਸ਼ੁਰੂ ਹੋ ਜਾਣਗੀਆਂ। 15 ਅਕਤੂਬਰ ਨੂੰ ਵੋਟਾਂ ਪੈ ਕੇ ਪੰਚ ਸਰਪੰਚ ਬਣ ਜਾਣਗੇ ਨਵੇਂ। ਤੁਸੀਂ ਜੁੜੋ ਚੜ੍ਹਦੀ ਕਲਾ ਲਾਈਵ ਨਾਲ, ਬਹੁਤ ਬਹੁਤ ਸਵਾਗਤ ਹੈ ਤੁਹਾਡਾ। ਜਿਵੇਂ ਹੀ ਅੱਜ ਸਵੇਰ ਤੋਂ ਐਲਾਨ ਕੀਤਾ ਜਾ ਰਿਹਾ ਸੀ ਕਿ ਅੱਜ Panchayati ਚੋਣਾਂ ਦਾ ਐਲਾਨ ਹੋ ਸਕਦਾ ਹੈ, ਉਹ ਅੱਜ Panchayati ਚੋਣਾਂ ਦਾ ਐਲਾਨ ਪੰਜਾਬ ਰਾਜ ਚੋਣ ਕਮਿਸ਼ਨ ਦੇ ਵੱਲੋਂ ਕਰ ਦਿੱਤਾ ਗਿਆ, ਜੋ ਕਿ ਪੰਚਾਂ ਸਰਪੰਚਾਂ ਦੀਆਂ ਚੋਣਾਂ ਨੂੰ ਲੈ ਕੇ ਵੱਡੀ ਖਬਰ ਆਈ ਹੈ। 15 ਅਕਤੂਬਰ ਨੂੰ ਜਿਹੜਾ ਇਲੈਕਸ਼ਨ ਹੋਵੇਗਾ, ਪਿੰਡਾਂ ਦੀਆਂ ਨਵੀਆਂ ਪੰਚਾਇਤਾਂ ਬਣ ਜਾਣਗੀਆਂ 15 ਅਕਤੂਬਰ ਨੂੰ। ਸੋ ਜੋ ਨੋਮੀਨੇਸ਼ਨ ਫਾਈਲਾਂ ਨੇ ਉਹ ਸ਼ੁਰੂ ਹੋ ਜਾਣਗੀਆਂ ਭਰਨ ਲਈ, ਉਹਨਾਂ ਦੀ ਤਰੀਕ ਕਰ ਦਿੱਤੀ ਫਾਈਨਲ। 1 ਤਰੀਕ ਤੋਂ ਨੋਮੀਨੇਸ਼ਨ ਫਾਈਲਾਂ ਭਰੀਆਂ ਜਾਣਗੀਆਂ। ਸੋ ਇਹਨਾਂ Panchayati ਚੋਣਾਂ ਦੇ ਵਿੱਚ ਉਮੀਦਵਾਰ ਦੇ ਖਰਚਿਆਂ ਦੀ ਵੀ ਜਿਹੜੀ ਗੱਲ ਕਰ ਦਿੱਤੀ ਗਈ ਹੈ। ਜੋ ਸਰਪੰਚ ਹੋਵੇਗਾ 40,000 ਤੱਕ ਖਰਚ ਕਰ ਸਕੇਗਾ ਅਤੇ ਪੰਚ 30,000 ਤੱਕ ਖਰਚ ਕਰ ਸਕੇਗਾ। ਸੋ ਇਸ ਤੋਂ ਵੱਧ ਜੇ ਕੋਈ ਖਰਚ ਕਰਦਾ ਤਾਂ ਉਸ ਦੇ ਉੱਪਰ ਵੀ ਵੱਡੀ ਕਾਰਵਾਈ ਹੋ ਸਕਦੀ ਹੈ। ਸਰਪੰਚ 40,000 ਅਤੇ ਪੰਚ 30,000 ਸਿਰਫ ਖਰਚ ਕਰਨਗੇ। 15 ਅਕਤੂਬਰ ਨੂੰ ਵੋਟਾਂ ਦੇ ਐਲਾਨ ਹੋਵੇਗਾ, ਵੋਟਾਂ ਦੇ ਤਰੀਕ ਹੋਵੇਗੀ ਔਰ ਉਸੇ ਦਿਨ ਸ਼ਾਮ ਨੂੰ ਨਤੀਜੇ ਆ ਜਾਣਗੇ। 15 ਅਕਤੂਬਰ ਨੂੰ ਵੋਟਾਂ ਪੈਣਗੀਆਂ ਸਰਪੰਚੀ ਪੰਚੀ ਦੀਆਂ ਔਰ ਸ਼ਾਮਾਂ ਨੂੰ ਨਤੀਜੇ ਵੀ ਐਲਾਨ ਦਿੱਤੇ ਜਾਣਗੇ। ਸੋ ਚੋਣ ਰਾਜ ਕਮਿਸ਼ਨ ਵੱਲੋਂ ਕਰ ਦਿੱਤਾ ਐਲਾਨ, ਚੋਣ ਜਾਬਤਾ ਹੋ ਗਿਆ ਅੱਜ ਤੋਂ ਸ਼ੁਰੂ। ਪਿੰਡਾਂ ਦੇ ਵਿੱਚ ਜੋ ਵਿਕਾਸ ਕਾਰਜਾਂ ਦੇ ਕੰਮ ਚੱਲ ਰਹੇ ਸੀ, ਇੱਕਦਮ ਫਿਰ ਠੱਪ ਹੋ ਜਾਣਗੇ। ਹੁਣ ਸਰਪੰਚ ਪੰਚ ਬਣਨ ਦੇ ਚਾਹਵਾਨ ਜਿਹੜੇ ਇੱਕੋ ਦਮ ਜਿਨ੍ਹਾਂ ਦੇ ਵਿੱਚ ਹੁਣ ਘਬਰਾਹਟ ਆ ਗਈ ਹੈ, ਗਰਮਾਹਟ ਹੋ ਗਈ ਹੈ, ਔਰ ਉਹਨਾਂ ਦੇ ਵੱਲੋਂ ਸਿਰਫ 20 ਦਿਨਾਂ ਦੇ ਵਿੱਚ ਵਿੱਚ ਚੋਣਾਂ ਮੁਕੰਮਲ ਹੋ ਜਾਣਗੀਆਂ। ਸੋ ਜਨਰਲ ਕੈਟਾਗਰੀ 100 ਰੁਪਇਆ ਨੋਮੀਨੇਸ਼ਨ ਫਾਈਲ ਦੀ ਫੀਸ ਰੱਖੀ ਗਈ ਹੈ ਔਰ ਐਸਸੀ ਕੈਟਾਗਰੀ ਵਾਸਤੇ 50 ਰੁਪਏ ਨੋਮੀਨੇਸ਼ਨ ਫਾਈਲ ਦੀ ਫੀਸ ਹੋਵੇਗੀ। ਸੋ ਹੁਣ ਸਰਪੰਚ ਪੰਚ ਬਣਨ ਵਾਲੇ ਆਪਣੇ ਪਿੰਡਾਂ ਦੇ ਵਿੱਚ ਆਪਣੇ ਸਮਰਥਕਾਂ ਦੇ ਨਾਲ ਜਿਹੜੇ ਮਿਲਣਾ ਸ਼ੁਰੂ ਹੋ ਗਏ ਨੇ। ਜਿਵੇਂ ਹੀ ਐਲਾਨ ਹੁੰਦਾ ਰਹਿ ਗਿਆ, ਪਿੰਡਾਂ ਦੇ ਵਿੱਚ ਇੱਕੋ ਦਮ ਹਲਚਲ ਪੈਦਾ ਹੋ ਗਈ। Panchayati ਚੋਣਾਂ ਨੂੰ ਲੈ ਕੇ ਚੋਣ ਕਮਿਸ਼ਨ ਨੇ ਕਰ ਦਿੱਤਾ ਐਲਾਨ, ਜੋ ਕਿ 4 ਵਜੇ ਦੇ ਕਰੀਬ ਉਹਨਾਂ ਨੇ ਅੱਜ ਨੋਟੀਫਿਕੇਸ਼ਨ ਜਾਰੀ ਕਰ ਦਿੱਤਾ ਹੈ ਔਰ ਚੋਣ ਜਾਬਤਾ ਤੁਰੰਤ ਪ੍ਰਭਾਵ ਨਾਲ ਸ਼ੁਰੂ ਕਰਤਾ। ਸਾਰੇ ਅਫਸਰਾਂ, ਡਿਪਟੀ ਕਮਿਸ਼ਨਰਾਂ ਨੂੰ ਕਹਿ ਕੇ ਅੱਜ ਤੋਂ ਚੋਣ ਜਾਬਤਾ ਲਾਗੂ। ਪਿੰਡਾਂ ਦੇ ਵਿੱਚ ਜੋ ਸਰਪੰਚੀ ਦੀਆਂ ਚੋਣਾਂ ਹੋਣ ਜਾ ਰਹੀਆਂ ਨੇ, ਜਿਹੜੇ ਕਿ ਲੰਮੇ ਸਮੇਂ ਤੋਂ ਲਟਕੀਆਂ ਹੋਈਆਂ ਸੀ, ਉਹਨਾਂ ਦਾ ਆਖਰ ਫੈਸਲਾ ਹੋ ਗਿਆ। 15 ਤਰੀਕ 15 ਅਕਤੂਬਰ ਨੂੰ ਹੋ ਜਾਣਗੀਆਂ Panchayati ਚੋਣਾਂ, ਜੋ ਕਿ ਝੋਨੇ ਦੇ ਸੀਜ਼ਨ ਦੇ ਵਿੱਚ ਵਿੱਚ ਹੀ Panchayati ਚੋਣਾਂ ਕਰਵਾ ਲਈਆਂ ਜਾਣਗੀਆਂ, ਜੋ ਬਹੁਤ ਜਲਦੀ Panchayati ਚੋਣਾਂ ਨੇਪਰੇ ਚੜ੍ਹ ਜਾਣਗੀਆਂ। 15 ਦਿਨਾਂ ਦੇ ਵਿੱਚ Panchayati ਚੋਣਾਂ ਹੋ ਜਾਣਗੀਆਂ ਔਰ ਨਵੇਂ ਸਰਪੰਚ ਪੰਚ ਬਣ ਜਾਣਗੇ। ਸੋ ਪਿੰਡਾਂ ਦੇ ਵਿੱਚ ਹੁਣ ਪੰਚਾਇਤਾਂ ਨਵੀਆਂ ਬਣਨਗੀਆਂ, ਜੋ ਸਰਪੰਚ ਪੰਚ ਬਣਨ ਦੇ ਚਾਹਵਾਨ ਨੇ, ਉਹਨਾਂ ਵੱਲੋਂ ਅੱਜ ਤੋਂ ਹੀ ਆਪਣੀਆਂ ਸ਼ੁਰੂਆਤ ਕਰ ਦਿੱਤੀਆਂ ਜਾਣਗੀਆਂ। ਪਿੰਡਾਂ ਦੇ ਵਿੱਚ ਹੁਣ ਸੱਥਾਂ ਦੇ ਵਿੱਚ ਸਰਪੰਚੀ ਦੀਆਂ ਚੋਣਾਂ ਲੜਨ ਵਾਲੇ ਜਿਹੜੇ ਉਹ ਆਪਣੇ ਆਪ ਲੋਕਾਂ ਦੇ ਨਾਲ ਮਿਲਣਗੇ ਔਰ ਪਿੰਡਾਂ ਦੇ ਵਿੱਚ ਜਿਹੜਾ ਪੰਚ ਸਰਪੰਚ ਬਣ ਜਾਣਗੇ 15 ਅਕਤੂਬਰ ਨੂੰ ਨਵੇਂ।